ਹੁਣ ਆਪਣੇ ਤੋਂ ਮੈਚ ਭਲਾ ਕਿਹੜੇ ਕਿਹੜੇ ਆ?
ਕਹਿੰਦੇ ਲਾਡੀ ਜੱਸੋ ਵਾਲੀ ਆ, ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਉਹ ਕਬੱਡੀ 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 ਕਬੱਡੀ।
ਪੰਦਰਾਂ ਅਗਸਤ।
ਮੈਚ ਆਈ ਜਾਣੇ ਆ।
ਹਾਂਜੀ ਹਾਂਜੀ, ਮੈਂ ਤੇ ਕਿਰਪਾ ਮਹਾਰਾਜ ਦੀ, ਕੋਈ ਚੱਕਰ ਨਹੀਂ ਗਾ।
ਜਿਹੜੇ ਮੈਚ ਹੁਣ ਆਉਣੇ ਆ ਨਾ ਗਾਂਹ,
ਹਾਂਜੀ ਹਾਂਜੀ
ਕਈ ਮੈਚ ਹੁੰਦੇ ਜਿਹੜੇ ਦੋ ਦੋ ਤਿੰਨ ਤਿੰਨ ਮਹੀਨੇ ਪਹਿਲੋਂ ਸਾਈਆਂ ਦੇ ਦਿੰਦੇ ਆ। ਕਈ ਸਾਈਆਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਦੋ ਚਾਰ ਦਿਨ ਪਹਿਲੋਂ ਹੀ ਆਉਂਦੀਆਂ ਹੁੰਦੀਆਂ।
ਹਾਂਜੀ ਹਾਂਜੀ
ਇਦਾਂ ਦੇ ਮੇਲੇ ਆਉਣੇ ਕਈ।
ਠੀਕ ਆ।
ਕਈਆਂ ਨੇ ਟਾਈਮ ਦੇ ਟਾਈਮ ਹੀ ਸਲਾਹ ਕਰਨੀ ਆ, ਮੈਚ ਕਰਾ ਦਈਏ।
ਜਦੋਂ ਹਾਂਜੀ।
ਇਦਾਂ ਦੀਆਂ ਸਾਈਆਂ ਵੀ ਬੜੀਆਂ ਆਉਂਦੀਆਂ ਹੁੰਦੀਆਂ।
ਜਦੋਂ ਭਲਵਾਨ ਜੀ ਆ ਪਿਛਲੇ ਆ ਸਾਡਾ ਜਿਹੜਾ ਜਿਹੜਾ ਮੇਲਾ ਬਾਬੇ ਜੁਗਲ ਦਾ, ਤੁਹਾਨੂੰ ਪਤਾ ਹੁੰਦਾ ਵਾ, ਤੁਸੀਂ ਹਰ ਸਾਲ ਆਉਣੇ ਹੁੰਦੇ ਆ।
ਹਾਂ
ਪਿਛਲੀ ਵਾਰੀ ਇਹਨਾਂ ਲੇਟ ਹੋ ਗਏ ਸਾਈ ਦੇਣ ਨੂੰ ਤੇ ਬਾਹਰੋਂ ਮੁੰਡਿਆਂ ਨੇ ਇੰਨੀ ਇਹਨਾਂ ਨੂੰ ਰੌਲਾ ਪਾਇਆ ਨਾ, ਇੰਨੀ ਇਹਨਾਂ ਦੀ ਕਲਾਸ ਲਾਈ ਵੀ ਤੁਸੀਂ ਗਏ ਕਾਹਤੋਂ ਨਹੀਂ ਘਰੇ ਭਲਵਾਨ ਦੇ।
ਹੂੰ
ਸਾਰੇ ਲੋਕੀ ਕਹਿੰਦੇ ਵੀ ਮੈਚ ਤੁਹਾਡਾ ਇੱਥੇ ਪੱਕਾ ਹੁੰਦਾ ਵਾ, ਬੜੀ ਮੁੰਡਿਆਂ ਫੌਜੀ ਦੀ ਕਲਾਸ ਲਾਈ ਬਾਅਦ 'ਚ।
ਹੂੰ
ਬਾਹਰ ਵਾਲਾ ਮੈਚ ਵੇਖਿਆ ਭਲਵਾਨ ਜੀ?
ਤਾਂਹੀਓ ਐਤਕੀ ਪਹਿਲਾਂ ਹੀ ਗਏ ਫਿਰ।
ਯੂਰਪ ਵਾਲਾ ਵੇਖਿਆ ਸੀ ਸੁੱਖ ਹੋਣਾ ਦਾ ਮੈਚ?
ਨਹੀਂ ਵੇਖਿਆ ਨਹੀਂ ਗਿਆ।
ਹੂੰ ਲਾਈਵ ਲਾਈਵ ਨਹੀਂ ਠੀਕ ਜਿਹਾ ਹੁੰਦੇ ਸੀ।
ਮੈਂ ਭਲਵਾਨ ਜੀ ਜਿੱਥੇ ਵੀ ਤੁਹਾਡਾ ਮੈਚ ਹੋਵੇ ਨਾ, ਆਪਾਂ ਉੱਥੇ ਜਾਈਦਾ।
ਚੱਲਦਾ ਨਹੀਂ ਲਾਈਵ?
ਲਾਈਵ ਥੋੜਾ ਮੋਬਾਈਲ ਨਾ ਕਰਨ ਦਿਆ ਲਾਈਵ।
ਅੱਛਾ,
ਹਾਂਜੀ, ਤੇ ਉਹ ਇੰਨਾ ਹੈ ਨਹੀਂ।
ਹੋਰ ਪੁੱਤ ਕੀ ਹਾਲ ਜੇ ਤੁਹਾਨੂੰ?
ਸਤਿ ਸ਼੍ਰੀ ਅਕਾਲ।
ਠੀਕ ਜੇ?
ਹਾਂਜੀ।
ਹੈਲੋ,
ਆ ਬੱਲੇ ਬੱਗਿਆ, ਕੀ ਹਾਲ ਹੈ?
ਤੇ ਮੈਂ ਤੁਹਾਨੂੰ ਕਹਿਣ ਡਿਆ ਆ ਜਾਓ ਹੁਣੇ, ਆ ਜਾਓ, ਮੈਂ ਤੁਹਾਨੂੰ ਮਿਲਾ ਦਿੰਦਾ ਭਲਵਾਨ ਜੀ ਨਾਲ।
ਠੀਕ ਹੈ। ਓਏ ਬੱਲੇ
ਭਲਵਾਨ ਜੀ, ਇਹ ਉੱਥੇ ਆਂਦਾ ਮੈਂ Frandipuria ਆ।
ਮੈਂ ਨਾ ਹੁਣੇ ਭਲਵਾਨ ਜੀ ਫ੍ਰੀ ਜੇ, ਛੇਤੀ ਆਓ ਫਿਰ, ਮੁੜ ਕੇ ਨਾ ਮੈਚ ਖੇਡਣਾ।
ਉੱਥੇ ਸਟੇਡੀਅਮ ਚ
ਆ ਜਾਓ ਆ ਜਾਓ ਆ
Frandipuria ਹੀ ਆ
ਆਂਦਾ ਮੈਂ।
ਜਾਓ ਆ ਜਾਓ।
ਹੈਂ। ਹੁਣ ਮੈਂ ਕਹਤਾ ਜੇ Frandipuria ਜੇ, ਠੀਕ ਹੈ। ਜੇ ਤੇਰੇ ਨਾਲ ਕੋਈ ਕਰੂਗਾ ਨਾ ਗੱਲਬਾਤ, ਦੱਸਦੀ ਤੂੰ, ਦੇਖ ਲਾਂਗੇ ਕੱਲੇ ਕੱਲੇ ਨੂੰ।
ਚੂਕਾ ਜੂਕਾ ਮਾਰਿਓ ਗਰਾਊਂਡ 'ਚ ਹੁਣ।
ਠੀਕ ਹੈ, ਉਹਨਾਂ ਨੂੰ ਦੱਸ ਦੇ Frandipuria ਨਾਲ ਯਾਰੀ ਹੈ ਮੇਰੀ ਹੁਣ। ਕਹਿ ਮੈਂ ਨਿੱਕਾ Frandipuria ਤੇ ਵੱਡਾ ਮੇਰਾ ਵੀਰ ਵੱਡਾ Frandipuria,
ਵੀਡੀਓ ਵਿਖਾ ਦੀ।
ਗਰਾਊਂਡ 'ਚ ਲਲਕਾਰੇ ਲੁਕਰੇ ਮਾਰਿਓ ਹੁਣ ਪੂਰੇ, ਰੌਲਾ ਰੱਪਾ ਪੂਰਾ ਇੱਕ ਰੀ।
ਠੀਕ ਹੈ। ਵੇਲਾ ਇਹਨਾਂ ਲੈਣਾ ਕੁਝ ਆਪਣੇ ਤੋਂ, ਪਿਆਰ ਹੀ ਹੈ, ਪਿਆਰ ਪਿਆਰ ਖਿੱਚ ਕੇ ਲੈ।
ਪਿਆਰ ਹੀ ਆ ਭਲਵਾਨ ਜੀ, ਅਸੀਂ ਵੀ ਪਿਆਰ ਦਾ ਕਰਕੇ ਆਏ ਤੁਹਾਡੇ ਤੋਂ।
ਬਿਲਕੁਲ।
ਕਹਿੰਦਾ ਯਾਰ ਮੈਂ ਵੇਚ ਦੇਣੀ ਆ ਗੱਲ।
ਵੇਲਾ ਮੇਰੀ ਬੜੇ ਚਿਰ ਦੀ ਇਹਦੇ ਨਾਲ ਗੱਲ ਹੁੰਦੀ, ਤੇਰੇ ਤਾਏ ਦੇ ਮੁੰਡੇ ਨਾਲ।
ਹਾਂਜੀ,
ਸਾਡੀ ਵੀਡੀਓ ਤੇ ਗੱਲ ਨਹੀਂ ਹੋਈ ਕਦੀ। ਮੈਂ ਪਛਾਣਿਆ ਨਹੀਂ, ਪਛਾਣ ਨਹੀਂ ਸਕਦਾ ਕੌਣ ਆ, ਤੇ ਨਾ ਹੀ ਮੈਂ ਇਹਦੇ ਨਾਲ ਕਹੀ ਦੀ ਕਿਹਾ ਕਿ ਵੀਡੀਓ ਤੇ ਗੱਲ ਕਰ ਵੀ ਵੇਲਾ ਬਾਹਲਾ ਸੱਜਣ ਆ।
ਅੱਜ ਕਰਾਈ। ਇਹ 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 ਮੈਨੂੰ ਕਹਿੰਦਾ ਹੁੰਦਾ ਸੀ, ਇਹ ਮੈਨੂੰ ਕਹਿ
ਤੇ ਵੀ ਮੰਨ ਕੇ ਚੱਲ ਮੈਂ ਜਦੋਂ ਗੱਡੀ ਦੇਣੀ ਸੀ, ਇਹਨੇ ਪੈਸੇ ਘਲਾਏ ਆਪਾਂ ਨੂੰ ਗੱਡੀ 'ਚ, ਮੈਂ ਤੇਰੀ ਫੋਟੋ ਲਾਉਣੀ ਆ, ਕਹਿੰਦਾ ਨਾ ਮੈਂ ਨਹੀਂ ਭੇਜਣੀ, ਭੇਜੀ ਨਹੀਂ ਇਹਨੇ।
ਅੱਛਾ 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 ਅੱਛਾ
ਤੇ ਮੈਂ ਕਹਿਣਾ ਵੀ ਜੇ ਤੂੰ ਇਦਾਂ, ਕਹਿੰਦਾ ਨਾ ਮੈਂ ਨਹੀਂ ਭੇਜਣੀ। ਇੱਥੋਂ ਤੱਕ ਕਿ ਇਹਨੇ ਮੇਰੇ ਨਾਲ ਵੀਡੀਓ ਤੇ ਗੱਲ ਵੀ ਨਹੀਂ ਕੀਤੀ।
ਅੱਛਾ।
ਤੇ ਇਹ ਨਾ ਇਦਾਂ ਹੀ ਗੱਲਾਂ ਕਰਦੇ ਆ।
ਅਜੇ ਤੱਕ ਅੱਜ ਪਹਿਲੀ ਵਾਰੀ ਹੋਈ ਵੀਡੀਓ ਕਾਲ ਤੁਹਾਡੀ।
ਪਹਿਲੀ ਵਾਰ ਹੋਈ ਹੈ ਵੀਡੀਓ ਕਾਲ, ਪਹਿਲੀ ਵਾਰ ਵੇਖਿਆ ਇਹਨੂੰ ਮੈਂ।
ਬੱਲੇ ਬੱਲੇ। ਕਿਉਂਕਿ ਇਹ ਮੇਰੇ ਅਸੀਂ ਜਦੋਂ ਪਿੰਡ ਆਉਂਦੇ ਨੇ, ਮੈਨੂੰ ਛੇੜਨਾ ਨੇ ਕਹਿਣਾ ਤੂੰ ਵੀ ਬੜਾ ਫਰੰਦੀ ਦਾ ਫੈਨ ਆ, ਇੱਧਰ ਵੀ ਗੱਲ ਸਿੱਧੀ ਆ ਮੇਰੀ ਨਾਲ ਠੀਕ ਆ।
ਹਾਂ ਨਹੀਂ, ਓਦਾਂ ਬੰਦਾ ਬੜਾ ਵਧੀਆ ਵੀ ਉਹਨਾਂ ਓਨੀ ਗੱਲ ਕਰਦਾ ਯਾਰ ਜਿੰਨੀ ਕਰਨੀ ਉਹਨੇ।
ਨਹੀਂ ਵਧੀਆ ਬੰਦਾ, ਜਿੰਨੇ ਕੁ ਜਿੰਨੇ ਕੁ ਜੋਗਾ ਹੈਗਾ।
ਹਾਂ ਹਾਂ, ਵੀ ਜ਼ਿਆਦੀ ਨਹੀਂ ਵੀ ਇਹਨੇ ਕਹਿਣਾ ਵੀ ਆਪਾਂ ਤੈਨੂੰ ਆਪਾਂ ਆਪਾਂ ਨੂੰ ਤੇਰੇ ਨਾਲ ਪਿਆਰ ਆ, ਵੀ ਓਨੀ ਗੱਲ ਕਰਨੀ ਤੇ ਆਪਾਂ ਵੀ ਓਨੀ ਕਰਨੀ ਇਹਨੇ।
ਹੂੰ ਹੂੰ ਬੰਦਾ ਹੀ।
ਇੱਕ ਨਾ ਬੜਾ ਕੀ ਚੱਕਰ ਹੁੰਦਾ, ਜਿਹੜਾ ਪਿਆਰ ਹੁੰਦਾ ਨਾ, ਪਿਆਰ ਵਾਲਾ ਬੰਦੇ ਦਾ ਵੈਸੇ ਹੀ ਪਤਾ ਲੱਗ ਜਾਂਦਾ ਵੀ ਕਿੰਨਾ ਪਿਆਰ ਕਿੱਦਾਂ ਕਰਦਾ ਉਹ।
ਹਾਂਜੀ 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 ਹਾਂਜੀ। ਨਹੀਂ ਆਪਾਂ ਤੇ ਭਲਵਾਨ ਜੀ ਆਪ ਤੁਹਾਡੇ ਹੀ ਦਿਲੋਂ ਫੈਨ ਆ, ਆਪਣੀ ਮਹਾਰਾਜ ਕਰਦੇ ਕਿਰਪਾ, ਕੋਈ ਨਹੀਂ ਥੋੜਾ ਚਿਰ ਹੀ ਆ, ਫਿਰ ਤੁਹਾਡਾ ਕਰਨਾ ਆਪਾਂ ਮਾਣ ਸਨਮਾਨ ਬਾਬੇ ਜੁਗਲਦਾਸ ਦੇ ਮੇਲੇ ਤੇ ਬਾਬਾ ਆਵੇ।
ਹਾਂ, ਨਹੀਂ ਨਹੀਂ ਨਹੀਂ, ਵਧੀਆ। ਨਹੀਂ ਨਹੀਂ ਕੋਈ ਨਹੀਂ, ਭਲਾ ਬਾਬਾ ਕਰੂ ਮਿਹਰ ਭਰਾਵਾ ਮਾਲਕ।
ਇੱਥੇ ਵੀ ਆਪਾਂ ਕਰਾਇਆ ਕਰਨਾ ਮੈਚ ਆਹ ਤੇ ਛੋਟਾ ਕਰਾਉਂਦੇ ਆ, ਆਪਾਂ ਪਰ ਵੱਡਾ ਕਰਾਇਆ ਕਰਨਾ, ਕਰਾਉਣਾ ਤੁਹਾਡਾ ਹੀ ਆ।
ਇੱਥੇ ਕੋਈ ਨਹੀਂ, ਮਾਲਕ ਕਰਨ ਵਾਲਾ ਕੋਈ ਨਹੀਂ,
ਮੈਂ ਭਲਾ ਤੁਹਾਨੂੰ ਮੈਸੇਜ ਕੀਤਾ WhatsApp ਤੇ ਅੱਠ ਨੌਂ ਵਾਲਾ ਨੰਬਰ ਜੇ, ਤੇ ਮਾੜਾ ਜਿਹਾ ਕਰ ਲਿਓ ਸੇਵ ਮੇਰਾ, ਜੋ ਵੀ ਕੰਮ ਹੋਇਆ ਤੁਹਾਨੂੰ ਮੈਂ ਉਹ ਵੀ ਦੱਸ।
ਕੋਈ ਨਹੀਂ ਕੋਈ ਨਹੀਂ ਕਰ।
ਦੱਸਦਾ ਨਹੀਂ ਆ।
ਉਹ ਮੁੰਡੇ ਦੇ ਨਾਲ ਗਿਆ ਕੰਮ ਸੀ ਮੁੰਡੇ ਦਾ ਕੋਈ।
ਮੈਂ ਪੁੱਛਣਾ ਬੂਟੇ ਕਿੰਨੇ ਲਾਤੇ?
ਕਿਹੜੇ ਬੂਟੇ?
ਪੌਦੇ
ਮੈਂ ਖੜਿਆ ਨਹੀਂ ਕੋਈ।
ਲਾਇਆ ਕਰ
ਕੋਈ ਨਾ ਲਾ ਦਾਂਗੇ, ਲੈ ਕੇ ਜਾਊਂਗਾ।
ਚੰਗਾ।
ਚੰਗਾ।
ਕਦੇ ਕਿੰਨੇ ਬੂਟੇ ਲਾਤੇ?
ਅਸੀਂ ਤੇ ਬੂਟੇ ਲਵਾਉਂਦੇ ਰਹੀਦਾ ਮਾਲੀ ਨੂੰ ਸੱਦ ਕੇ, ਬੋਰਡ ਲਿਆਂਤਾ ਹੁਣ।
ਹੈ ਹੈ ਕਿੱਥੇ ਲਾਇਆ ਜੇ?
ਬੋਰਡ ਉਹਨੇ ਲਾਇਆ ਤੇਜੇ ਨੇ, ਬੋਰਡ ਲਿਆਂਤਾ ਘਰੇ ਆਪਾਂ।
ਭਲਵਾਨ ਭਲਵਾਨ ਨਹੀਂ ਲੈ ਗਏ?
ਆਹੋ।
ਅੱਛਾ
ਅੱਛਾ
ਝੋਨਾ ਝੋਨਾ ਲਾ ਕੇ ਹਟਿਆ ਹੁਣ ਆਇਆ ਨਹੀਂ ਗਿਆ।
ਅੱਛਾ ਅੱਛਾ ਨਹੀਂ ਨਹੀਂ ਕੋਈ
ਵੀਰ ਨੂੰ ਮਿਲੇ।
ਹਾਂ ਕੀ
ਆਇਆ ਕਿਦਾਂ
ਵਧੀਆ ਭਲਵਾਨ ਜੀ।
ਕੀ ਹਾਲ ਹੈ? ਠੀਕ ਹੈ, ਸੈੱਟ ਹੈ ਗੋਡਾ ਲਗਾ ਜਾ ਮਾਤਾ ਮੈਨੂੰ।
ਨਹੀਂ ਨਹੀਂ ਭਾਜੀ, ਉਦਾਂ ਹੀ।
ਲਾਇਆ ਕਰ।
ਹੁਣ ਤੇ ਮੈਂ ਕਾਪੀ ਤੇ ਲਿਖ ਕੇ ਰੱਖਿਆ ਏ।
ਨਹੀਂ ਚਾਹੀਦਾ ਚਾਹੀਦਾ ਬਾਇਓ ਡਾਟਾ ਚਾਹੀਦਾ ਵਾ।
ਆਹੋ, ਹੁਣ ਤੇ ਮੈਨੂੰ ਜੋ ਪੁੱਛਣਗੇ ਮੈਂ ਤੇ ਆਹੋ, ਉਹ ਚਾਹੀਦੀ।
ਇੱਕ ਆਈਡੀ ਬਣਾਇਆ ਕਰੋ ਆਪਦੀ, ਆਈਡੀ ਨਹੀਂ ਹੈਗੀ ਜਿਸ ਤਰ੍ਹਾਂ ਆਪਾਂ ਨਾ ਆਪਾਂ ਅਸਲ 'ਚ ਆਪਣੀ ਜਿਸ ਤਰ੍ਹਾਂ ਆਈਡੀ ਹੁੰਦੀ ਨਾ ਇੰਸਟਾਗ੍ਰਾਮ ਦੀ,
ਇੰਸਟਾ ਤੇ ਆਈਡੀ ਬਣਾ।
ਹਾਂਜੀ
ਇਹ ਸਾਰਾ ਪ੍ਰੋਪਰ ਇਹਦੇ ਤੇ ਲਿਖ ਕੇ ਨਾ ਸਾਰਾ ਪਾਇਆ ਹੋਵੇ। ਜਿਸ ਤਰ੍ਹਾਂ ਹੁਣ ਫੋਲੋਵਰ ਹੁੰਦੇ ਨਾ ਆਪਣੇ ਦਸ ਹਜ਼ਾਰ ਫੋਲੋਵਰ ਹੋਵੇ ਤੇ ਦਸ ਪੰਦਰਾਂ ਹਜ਼ਾਰ, ਇਹ ਬੜੀ ਵੱਡੀ ਗੱਲ ਆ।
ਹਾਂਜੀ।
ਫੋਲੋਵਰ ਚਾਹੀਦੇ ਆਪਣੇ, ਇਹ ਪਾਇਆ ਕਰੋ ਆਪਦੀਆਂ ਵੀਡੀਓ ਕੱਟ ਕੁੱਟ ਹੈ।
ਉਹ ਭਲਵਾਨ ਜੀ, ਉਹ ਆਂਦੇ ਫੋਨ ਹੀ ਨਹੀਂ ਆਉਂਦਾ ਤੇ ਤੁਹਾਨੂੰ ਆਇਆ ਫੋਨ ਪਹਿਲਾਂ ਕਦੀ?
ਨਹੀਂ ਨਹੀਂ ਪਹਿਲੋਂ ਪਹਿਲੋਂ ਆਉਂਦੇ ਰਹੇ ਆ,
ਹੈ? ਇਹਨਾਂ ਨੂੰ ਕਿਸੇ ਨੂੰ ਨਹੀਂ ਆਇਆ।
ਪਤਾ ਨਹੀਂ ਫਿਰ ਮੈਨੂੰ ਰੱਬ ਜਾਣਦਾ ਹੀ। ਨਹੀਂ ਨਹੀਂ ਉਦਾਂ ਨਾ ਆਪਾਂ ਈਮੇਲ ਆਈਡੀ ਲਾ ਸਕਦੇ ਆ ਨਾਲ, ਉਹ ਜਿਸ ਤਰ੍ਹਾਂ ਪੁੱਛਦੇ ਹੁੰਦੇ ਨਾ ਪਲੇਅਰ ਆ ਤੂੰ ਕੀ ਆ, ਉਹ ਆਪਾਂ ਵਿੱਚ ਭਰ ਸਕਦੇ ਆ ਕਿ ਈਮੇਲ ਆਈਡੀ ਆਪਾਂ ਆਪਦੀ ਵੀ ਆਪਾਂ ਨੂੰ ਕਿੰਨੇ ਕੁ ਫੇਮਸ ਆ, ਆਪਾਂ ਕਿੱਦਾਂ ਵਾ, ਜਾਣਦਾ ਆਪਾਂ ਨੂੰ ਕਿ ਕੋਈ ਨਹੀਂ ਜਾਣਦਾ।
ਅੱਛਾ। ਹਾਂਜੀ। ਨਹੀਂ ਜਿੱਦਾਂ
ਹੁਣ ਮੰਨ ਕੇ ਚੱਲੋ ਨਾ ਸਰਚ ਮਾਰਨੀ ਆਪਣੇ ਨਾਂ ਦੀ, ਆਪਾਂ ਵਿੱਚ ਨਿੱਕਾ ਨਾਮ ਹੀ ਆਪਦਾ ਦੇ ਸਕਦੇ ਆ।
ਹਾਂਜੀ।
ਹੁਣ ਤਾਬਾ ਜਿਤਨਾ ਮਾਵੇ ਦੇ ਨਾਂ ਨਾਲ ਮਸ਼ਹੂਰ ਆ, ਜੇ ਤੇਰਾ ਸਿੱਧਾ ਨਾਂ ਪਾਸਪੋਰਟ ਤੇ ਉਹਦੇ ਤੇ ਥੋੜੀ ਮਸ਼ਹੂਰ ਆ ਤੂੰ, ਹੁਣ ਉਹਦੇ ਤੇ ਨਿਕਲਣਾ ਨਹੀਂ ਕੁਝ।
ਹਾਂ, ਉਹ ਚੋਂ ਨਹੀਂ ਨਿਕਲਣਾ ਕੁਛ ਵੀ।
ਹੁਣ ਮੈਂ ਆ ਗੁਰਬੀਰ ਤੇ ਜਿੰਨੀਆਂ ਮਰਜ਼ੀ ਸਰਚਾਂ ਮਾਰੀ ਜਾਣ, ਜਦੋਂ ਫਰੰਦੀਪੁਰ ਭਰਨਗੇ ਤੇ ਫੇਰ ਹੀ ਆਉਣਾ, ਉਹ ਆਪਾਂ ਨੂੰ ਨਿੱਕ ਨਾਮ ਆਪਦਾ ਦੇਣਾ ਪੈਣਾ ਨਾਲ।
ਹਾਂ, ਜਿੱਦਾਂ ਨਿਊਜ਼ੀਲੈਂਡ ਰਹੀ, ਉਦੋਂ ਤਾਂ ਆਪਾਂ ਲਿੰਕ ਲੁੰਕ ਵੀ ਭੇਜਦੇ ਆ ਨਾ ਸਾਰਾ ਕੁਝ ਨਾਲ ਫੋਟੋਆਂ।
ਹਾਂ ਉਹ ਨਹੀਂ ਉਹ ਚਾਹੀਦੇ।
ਉਹਨਾਂ ਦੇ ਭਰਾ ਦੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਠਾਕ?
ਵਧੀਆ,
ਠੀਕ?
ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ, ਤੂੰ ਸੁਣਾ?
ਵਧੀਆ। ਗਰਮੀ ਬੜੀ ਕੀਤੀ ਹੈ।
ਅਜੇ ਤੇ ਆ ਇੱਧਰ ਲੱਗਾ ਪਿੱਛੇ, ਪਤਾ ਨਹੀਂ ਕੋਈ ਪੈ ਗਿਆ ਪਿੱਛੇ ਦੇ ਉਧਰ ਆਦੇ ਸਰਿਆਲੀ।
ਆਹੋ ਪਤਾ ਨਹੀਂ ਇੱਥੇ ਮੈਨੂੰ ਯਾਦ ਆ ਨਾ ਗੱਲ ਨਾ ਖਰਾਬ ਹੋ ਜਾਏ। ਲੈ ਗੱਡੀ। ਹੁਣ ਆਪਣੇ ਤੋਂ ਮੈਚ ਭਲਾ ਕਿਹੜੇ ਕਿਹੜੇ ਆ? ਮੈਚ ਆਪਣੇ ਤੋਂ ਜਿਹੜਾ ਪੰਜ ਵੜ ਹੋਣਾ ਉਹ ਵੀ ਤਕੜਾ ਹੋਣਾ ਮੈਚ, ਪੂਰਾ ਵਧੀਆ ਹੋਣਾ ਨਾ ਮੈਚ।
ਹਾਂਜੀ
ਉਸ ਤੋਂ ਬਾਅਦ ਚ ਇੱਥੇ ਲਾਗੇ ਹੀ ਰੂੜੀ ਵਾਲਾ ਲਾਗੇ ਹੀ ਹੈ ਨਾ, ਉੱਥੇ ਹੋਣਾ ਮੈਚ।
ਹਾਂਜੀ ਲੱਗ ਗਏ। ਹਾਂਜੀ
ਮੁੜ ਕੇ ਆਪਣੇ ਤੋਂ ਮੈਚ ਇੱਕ ਹੈਗਾ ਵਾ ਸੈਦੋ। ਇਸ ਮਹੀਨੇ ਦੇ ਵਿੱਚ ਆਪਣੇ ਤੋਂ ਮੈਚ ਜਾਣੀ ਕਿ ਦਸ ਕੁ ਹੈਗੇ ਆ, ਤੇ ਜਿਹੜੇ ਅਜੇ ਆ ਜਾਣੇ ਚਾਰ ਪੰਜ ਹੋਰ, ਜਾਣੀ ਕਿ ਪੰਦਰਾਂ ਕੁ ਮੈਚ ਆਪਣੇ ਤੋਂ ਹੋ ਜਾਣੇ।
ਇਹ ਜਿਹੜੇ ਹਾਂਜੀ ਇਹ ਉਹ ਮੈਂ ਜੱਸੇ ਭਲਵਾਨ ਜਿਹੜੇ ਪੂਰੇ ਖੜਕਣੇ ਆ।
ਹਾਂ ਉਹਨੂੰ ਆਵਾਜ਼ ਮਾਰੀ ਉਹ ਮੁੰਡੇ ਨੂੰ।
ਵੇਖੋ, ਆਹ ਮੁੰਡਾ ਕਰ ਲਿਆ ਨਵਾਂ ਸ਼ਾਮਲ ਆਪਾਂ ਟੀਮ ਦੇ ਵਿੱਚ। ਬਾਬਾ ਸੁੱਖ ਰੱਖੇ, ਵਧੀਆ ਕੰਮ ਚੱਲ ਪੈਣਾ। ਨਿੱਕੇ ਮੈਚ ਖੇਡਦਾ ਇਹ, ਮੈਂ ਆ ਤੈਨੂੰ ਵੱਡੇ ਖਿਡਾਈਏ ਮੈਚ। ਵਧੀਆ, ਬਾਬਾ ਮਿਹਰ ਕਰੇ। ਚੱਲੋ, ਰੈਡੀ ਆ ਸਾਰੇ? ਕਾਇਮ ਹੋ ਕੇ ਜਿਹੜੀ ਲਗਾਈ ਲੱਗਦਾ ਹੁੰਦਾ ਨਾ, ਤੁੰਨ ਕੇ ਲੱਗਿਆ ਕਰ। ਹੁਣ ਮੰਨ ਕੇ ਚੱਲ ਜਾਂ ਮੇਰੀ ਮੇਰੇ ਵਾਲੀ ਕੰਨੀ ਲੱਗਦਾ ਕਿ ਦੂਜੀ ਕੰਨੀ ਲੱਗਦਾ ਪੱਟਾਂ ਨੂੰ? ਮੇਰੇ ਤੋਂ ਉਲਟ ਲੱਗਦਾ, ਉਧਰਲੀ ਕੰਨੀ ਪੱਟਾਂ ਨੂੰ ਵੀ ਲੱਗਦਾ, ਕੈਂਚੀ ਵੀ ਪਾਉਣਾ ਅਗਲੇ ਬੰਨਿਓ, ਸਾਰੇ ਕੰਮ ਕਰਦਾ। ਕਿਹੜਾ ਕੰਮ ਜ਼ਿਆਦਾ, ਕੰਮ ਕਿਹੜਾ ਕਰਦਾ ਵਧੀਆ?
ਜ਼ਿਆਦਾ ਭਲਵਾਨ ਜੀ ਜਿੱਦਾਂ ਸੋਚ ਫੜ ਕੇ ਨਾ।
ਆਹ ਬਾਹਰ ਸੁੱਟਦਾ। ਨਹੀਂ, ਉੱਥੋਂ ਉਧਰੋਂ ਇੱਧਰ ਨੂੰ ਆਉਣਾ, ਮੇਰੇ ਮਗਰ ਆਉਣਾ।
ਹਾਂਜੀ।
ਇੱਥੋਂ ਜੇ ਮੰਨ ਕੇ ਚੱਲ ਮੈਂ ਇੱਥੇ ਲੱਗਾ ਕੰਨੀ ਤੇ, ਤੂੰ ਐ ਤਿੰਨ ਤੇ ਤਿੰਨ ਤੇ ਲੱਗ ਕੇ ਨਹੀਂ ਪਹਿਲੋਂ ਆ ਸਕਦਾ ਕਿ ਕੰਨੀ ਤੋਂ ਆਉਣਾ ਪਹਿਲੋਂ?
ਹਾਂਜੀ।
ਕੰਨੀ ਤੋਂ ਪਹਿਲੋਂ ਆਉਣਾ। ਪਤਾ ਕੀ ਚੱਕਰ ਹੁੰਦਾ, ਜਿਹੜੀ ਤੇਰੀ ਏਜ ਹੈ, ਤੇਰੀ ਏਜ ਇਹੋ ਜਿਹੀ ਹੁੰਦੀ ਆ ਕਿ ਭਲਵਾਨ ਦੀ ਜਿਹੜੀ ਕੰਨੀ ਮਰਜ਼ੀ ਲਾ ਦੋ, ਸਾਰੀਆਂ ਕੰਨੀਆਂ ਖੇਡੀ ਦੀਆਂ ਹੁੰਦੀਆਂ। ਅੱਜ ਵੇਖ, ਅੱਜ ਦੇ ਤੇਰੇ ਦਿਮਾਗ 'ਚ ਇਹ ਚੀਜ਼ ਹੈ ਨਾ ਕਿ ਮੈਂ ਉਹੀ ਕੰਨੀ ਲਾਉਣੀ ਹੈ ਜਿੱਧਰ ਖੇਡਦਾ, ਨਹੀਂ, ਸਾਰੀਆਂ ਕੰਨੀਆਂ ਖੇਡਿਆ ਕਰ। ਮੈਨੂੰ ਕੋਈ ਆਲ ਰਾਊਂਡਰ ਜਿੱਧਰ ਮਰਜ਼ੀ ਲਾ ਲਓ, ਕਿਉਂਕਿ ਤੇਰਾ ਸਰੀਰ ਇਹੋ ਜਿਹਾ ਚਾਹੀਦਾ ਸਾਰੇ ਬੰਨੇ ਮੁੜਨਾ ਵੀ ਮੈਨੂੰ ਮੈਨੂੰ ਭਾਵੇਂ ਐਸ ਬੰਨੇ ਲਾ ਲਓ, ਭਾਵੇਂ ਐਸ ਬੰਨੇ ਲਾ ਲਓ, ਭਲਵਾਨ ਜੀ ਮੈਂ ਸਾਰੇ ਬੰਨੇ ਕੰਮ ਕਰੂੰਗਾ। ਠੀਕ ਹੈ? ਇੱਕ ਬੋਰੀ ਨਿਚੋੜਿਆ ਕਰ, ਹੱਥ ਦਿਖਾ ਬੋਰੀ, ਜਿਸ ਤਰ੍ਹਾਂ ਨਾ ਬੋਰੀ ਆਹ ਗ੍ਰਿਪ ਆ ਜਿਹੜੀ, ਏਦਾਂ ਗੁੱਟ ਫੜਨਾ, ਏਦਾਂ ਏਦਾਂ ਫੜ ਕੇ ਨਾਲ ਇੱਥੋਂ ਲਾ ਲਿਆ ਕਰ ਲੱਤ ਏਦਾਂ ਨਾਲ। ਠੀਕ ਹੈ? ਜਦੋਂ ਪਤਲਾ ਹੋਈਏ ਨਾ, ਪਤਲੇ ਹੁੰਨੇ ਆਪਾਂ। ਹੁਣ ਮੰਨ ਕੇ ਚੱਲ ਮੈਂ ਆ, ਮੈਂ ਕਿਸੇ ਦਾ ਗੁੱਟ ਫੜੂੰਗਾ, ਮੇਰੇ ਤੋਂ ਨਹੀਂ ਫੜਿਆ ਜਾਣਾ, ਕਿਉਂਕਿ ਮੈਂ ਭਾਰਾ ਵਾਂ। ਗੁੱਟ ਉਹ ਬੰਦਾ ਫੜ ਸਕਦਾ ਜਿਹੜਾ ਹੌਲਾ ਵਾ। ਹੌਲੇ ਦਾ ਮੀਨਿੰਗ ਕੀ? ਜਦੋਂ ਭਾਰਾ ਬੰਦਾ ਫੜੂਗਾ ਨਾ, ਭਾਰੇ ਨੇ ਤੇ ਅੱਗੇ ਆਪਦਾ ਵੇਟ ਚੁੱਕਣਾ, ਹੌਲੇ ਨੇ ਜਦੋਂ ਗੁੱਟ ਫੜਨਾ, ਹੌਲਾ ਬੰਦਾ ਜੋ ਗੁੱਟ ਫੜੂ ਨਾ, ਗੁੱਟ ਦੇ ਨਾਲ ਝੂਟ ਜਾਂਦਾ ਵਾ, ਕਿਉਂਕਿ ਉਹਦੀਆਂ ਬਾਹਾਂ 'ਚ ਬਾਹਾਂ 'ਚ ਭਾਰ ਆ ਆਪਦਾ ਆਪਦਾ ਭਾਰ ਚੁੱਕਣ ਦੇ। ਹਾਂ, ਹੁਣ ਕਿਉਂਕਿ ਮੈਂ ਹੈਵੀ ਆ, ਮੈਂ ਜਦੋਂ ਗੁੱਟ ਫੜੂੰਗਾ ਮੇਰੇ ਤੋਂ ਨਹੀਂ ਫੜਿਆ ਜਾਣਾ, ਕਿਉਂਕਿ ਮੈਂ ਮੈਂ ਹੋਰ ਰਕਮ ਦਾ ਜਾਫੀ ਆ, ਤੂੰ ਹੋਰ ਰਕਮ ਦਾ ਜਾਫੀ ਆ। ਜਦੋਂ ਮੰਨ ਕੇ ਚੱਲ ਐਦਾਂ ਖੜ ਗਿਆ, ਬੰਦੇ ਨੂੰ ਵੇਖਿਆ ਕਰ, ਬੰਦਾ ਭੱਜਦਾ ਕਿੱਧਰ ਨੂੰ, ਕੀ ਕਰਦਾ। ਸਾਰੀ ਗੇਮ ਦਿਮਾਗ ਦੀ ਹੈ। ਦਿਮਾਗ ਜੇ ਸ਼ਾਰਪ ਰੱਖੇਗਾ, ਵਧੀਆ ਤਰੀਕੇ ਨਾਲ ਚੱਲੇਗਾ ਤੇ ਆਉਣ ਵਾਲੇ ਪੰਜਾਂ ਚੌਹਾਂ ਮਹੀਨਿਆਂ 'ਚ ਵੇਖੀ ਵੇਂਦਾ ਰਹੀਂ। ਇੱਕ ਗੁਰੂ ਦੀ ਆਗਿਆ ਮੰਨਣੀ ਹੈ, ਜਿਹੜਾ ਉਸਤਾਦ ਹੈ ਨਾ ਉਹਦੀ ਆਗਿਆ ਮੰਨ, ਆਗਿਆ ਲੈ ਕੇ ਭਲਵਾਨ ਜੀ ਦੱਸੋ ਤੇ ਮਹਾਰਾਜ ਵੇਖੀ ਕਿੱਥੋਂ ਤੱਕ ਖੜਦਾ ਤੈਨੂੰ। ਸੱਚੀ ਨੀਤ ਨਾਲ ਮਿਹਨਤ ਕਰਨੀ ਹੈ, ਰੱਬ ਦਾ ਨਾਂ ਲੈਣਾ ਉੱਠ ਕੇ, ਮਾਂ ਪਿਓ ਦੀ ਆਗਿਆ 'ਚ ਰਹਿਣਾ। ਇਹ ਨਹੀਂ ਆ ਭਲਵਾਨ ਤੂੰ ਦੋ ਜੱਫੇ ਪਾਉਣ ਲੱਗ ਪਏ ਤੇ ਮਾਂ ਪਿਓ ਤੇਰਾ ਤੈਨੂੰ ਕਰੇ ਕਿੱਥੇ ਆ ਤੇ ਤੂੰ ਦੱਸੇ ਨਾ ਕਦੀ ਐ ਨੂੰ ਕਦੀ ਐ ਨੂੰ, ਉਹ ਤੇ ਮੁੜ ਕੇ ਚੰਦ ਦੇਣੀ ਆਉਣੇ ਤੇਰੇ ਤੇ। ਮਾਂ ਪਿਓ ਦੀ ਆਗਿਆ 'ਚ ਰਹਿਣਾ ਵਾ, ਜੋ ਮਾਂ ਪਿਓ ਕਹਿੰਦਾ ਉਹ ਕਰਨਾ ਵਾ, ਘਰੇ ਰਹਿਣਾ ਵਾ। ਇਹ ਨਹੀਂ ਆ ਦੋ ਜੱਫੇ ਪਾ ਕੇ ਤੇ ਮੁੜ ਕੇ ਗਲੀਆਂ 'ਚ ਪਾ ਕੇ ਸੈਂਡੋ ਤੇ ਗਲੀਆਂ 'ਚ ਘੁੰਮਣਾ, ਉਹ ਕੰਮ ਨਹੀਂ ਕਰਨਾ, ਠੀਕ ਹੈ? ਜੇ ਅੱਗੇ ਤੱਕ ਜਾਣਾ ਤੇ ਜੇ ਮੰਨ ਕੇ ਚੱਲ ਸਾਲ ਦੋ ਸਾਲ ਖੇਡਣੀ ਆ, ਫਿਰ ਜਿੱਦਾਂ ਦੀ ਮਰਜ਼ੀ ਖੇਡ ਲਾ।
ਇਹ ਤੇ ਲੰਮੀ ਕਬੱਡੀ ਖੇਡੇਗਾ ਨਾ, ਫੇਰ ਇਹਨੇ ਘਰ ਪੂਰਾ ਕਰਨਾ ਤੇਰਾ, ਉਦਾਂ ਨਹੀਂ ਘਰ ਪੂਰਾ ਹੋਣਾ। ਠੀਕ ਹੈ? ਬਾਕੀ ਖੁਰਾਕ ਖਾਇਆ ਕਰ, ਮਿਹਨਤ ਕਰਿਆ ਕਰ। ਮਿਹਨਤ ਤੋਂ ਕੱਚਾ ਹੀ ਤੂੰ, ਮਿਹਨਤ ਨਹੀਂ ਹੈਗੀ। ਮਿਹਨਤ ਚਾਹੀਦੀ ਆ ਪੂਰੀ, ਬੰਦਾ ਲੋਹੇ ਵਰਗਾ ਹੋਇਆ ਹੋਵੇ। ਖੁਰਾਕ ਭਾਵੇਂ ਬਿਲਕੁਲ ਘੱਟ ਹੋਵੇ, ਮਿਹਨਤ ਵੱਧ ਹੋਵੇ ਬੰਦੇ ਦੀ। ਜੇ ਖੁਰਾਕ ਹੈ ਨਾ, ਮੰਨ ਕੇ ਚੱਲ ਮਿਹਨਤ ਆ, ਤੇ ਮਿਹਨਤ ਦੇ ਸੁੱਕੀਆਂ ਰੋਟੀਆਂ ਖਾਧੀਆਂ ਨਾ, ਉਹ ਵੀ ਕੰਮ ਕਰਦੀਆਂ। ਤੇ ਜੇ ਆਪਾਂ ਮਿਹਨਤ ਹੀ ਨਹੀਂ ਕਰਨੀ, ਸੁੱਤੇ ਰਹਿਣਾ, ਤੇ ਫਿਰ ਤੇ ਜੋ ਮਰਜ਼ੀ ਕਰੀ ਜਾ। ਠੀਕ ਆ? ਟਾਈਮ ਹੋ ਗਿਆ। ਬਾਬਾ ਸੁੱਖ ਰੱਖੇ।
ਬਹੁਤ ਸੋਹਣੇ ਬੋਲ ਬੋਲੇ ਨੇ ਮੇਰੇ ਵੱਡੇ ਛੋਟੇ ਵੀਰਾਂ ਨੇ, ਸਭ ਦੇ ਲਈ ਮੇਰੀਆਂ ਦੁਆਵਾਂ ਨੇ। ਹੁਣ ਮੈਂ ਬੇਨਤੀ ਕਰਦਾ ਡੀਟੀ ਸਾਹਿਬ, ਕਰੀਏ ਮੈਚ ਸ਼ੁਰੂ, ਆਖੋ ਮੁੰਡਿਆਂ ਨੂੰ। ਉਧਰ ਸਾਡੇ ਭੁੱਲਾ ਜੀ ਆਏ ਹੋਏ ਨੇ ਤੇ ਉਧਰ ਸਾਡੇ ਦਲਜੀਤ ਜੀ ਆ। ਰੈਫਰੀ ਵੀ ਬੜੀ ਦੂਰ ਦੂਰ ਤੋਂ ਸੱਦੇ ਨੇ, ਨੌਜਵਾਨ ਕਿਹੜੇ ਪ੍ਰਭ ਆਇਆ ਹੋਇਆ ਗੁਰਦੇਵ ਬਣ ਗਏ। ਇਹ ਅੱਜ ਦੇ ਤੇ ਬੇਨਤੀ ਹੈ, ਮੈਚ ਸ਼ੁਰੂ ਕਰ ਦਈਏ। ਕਿਸੇ ਵੇਲੇ ਕੁਝ ਵੀ ਹੋ ਸਕਦਾ, ਜਦੋਂ ਇੰਨਾ ਦਿਨ ਤਗੜਾ ਹੁੰਦਾ ਤੇ ਕੁਝ ਨਾ ਕੁਝ ਹੁੰਦਾ ਜ਼ਰੂਰ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪਰ ਕਈ ਦਿਨ ਹੋ ਗਏ ਮੈਂ ਬੱਦਲ ਇੱਥੇ ਦਾ ਨਹੀਂ ਮਾਲਵੇ ਦੇ ਵਿੱਚ ਦੇਖਿਆ ਕਰਕੇ ਥੋੜਾ ਥੋੜਾ ਪਿੱਛੇ ਨੂੰ ਹਟ ਜਾਓ। ਇਹ ਹੱਥ ਬੰਨ੍ਹ ਕੇ ਬੇਨਤੀ ਆ ਵੀਰੇ, ਜਾਂ ਤੁਸੀਂ ਵਿੱਚ ਚਲੇ ਜਾਓ ਜਾਂ ਬਾਹਰ ਆ ਜਾਓ। ਵੱਡੇ ਭਾਈ, ਉਹ ਹੱਥ ਬੰਨ੍ਹ ਕੇ ਬੇਨਤੀ ਆ। ਉਹ ਕਿਵੇਂ ਲੱਗਾ ਜੱਫਾ ਲਵੀ ਹਰਪਾਲ, ਦਿਲੋਂ ਦੁਆਵਾਂ ਨੇ। ਉਹ ਟਾਈਮ ਦੂਰ ਨਹੀਂ, ਉਹ ਬਾਗੀ ਵਾਂਗੂ ਕਹਿਣਾ ਕਿ ਅਸੀਂ ਉਹਨਾਂ ਘਰਾਂ ਚੋਂ ਉੱਠੇ ਆ ਜਿੱਥੇ ਇੱਕ ਰੁਪਈਆ ਨਹੀਂ ਲੱਭਿਆ ਲੱਭਦਾ ਸੀ, ਅਸੀਂ ਉਹਨਾਂ ਘਰਾਂ ਚੋਂ ਉੱਠੇ ਆ। ਉਹ ਟਾਈਮ ਦੂਰ ਨਹੀਂ। ਰੇਡ ਪੈ ਗਈ ਓ ਗੋਪੀ, ਓ ਗੋਪੀ, ਓ ਤਾੜੀ ਰੁਕੇ ਨਾ, ਰੁਕੇ ਨਾ, ਰੁਕੇ ਨਾ, ਰੁਕੇ ਨਾ, ਉਹ ਤਾੜੀ ਰੁਕੇ ਨਾ। ਬਾਈ ਬਾ ਬਾਪਰਵਾ, ਪਰ ਗਰਮੀ ਬਹੁਤ ਆ, ਤਪਸ਼ ਬਹੁਤ ਹੈ। ਜਿਹਨੇ ਕਹਿੰਦੇ ਵੀ ਹਾਥੀ ਦੇ ਦੰਦ ਖਾਣ ਵਾਲੇ ਹੋਰ ਤੇ ਦਿਖਾਉਣ ਵਾਲੇ ਹੋਰ ਹੁੰਦੇ ਆ। ਅੱਜ ਉਹੀ ਕੰਮ ਕਹਿੰਦੇ ਬੱਦਲਾਂ ਨੇ, ਉਹੀ ਵੈਦਰ, ਉਹੀ ਆਸਮਾਨ। ਫਿਰ ਇਧਰ ਕਹਿੰਦੇ ਗੁਰਦੇਵ ਉਸ ਵੇਲੇ ਨੌਜਵਾਨ ਕਬੱਡੀ ਪਾ ਰਿਹਾ ਤੇ ਮੈਦੀਆਂ ਦੇ ਕਦੋਂ ਪਹਿਲਵਾਨ ਰੱਜਦੇ ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋਕ। ਕਹਿੰਦੇ ਲਾਡੀ ਜੱਸੋ ਵਾਲੀ ਆ, ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਕਹਿੰਦੇ Gopi Frandipuria ਮੇਰੇ ਮਿੱਤਰੋ। ਨਹੀਂ ਵਾਹ, ਕਮਾਲ ਕਰ ਦਿੱਤੀ ਆ। ਇੱਕ ਤਗੜਾ ਨੰਬਰ ਮਾਰੀ ਉਹਨੇ, ਆਪਣੀ ਟੀਮ ਦੇ ਲਈ ਜੋੜ ਦਿੱਤਾ। ਆਓ ਸਾਹਮਣੇ ਇਸ ਵੇਲੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਰਪਾ ਕਰਕੇ ਬਹਿ ਜਾਓ। ਮੇਰੀ ਬੇਨਤੀ ਹੈ ਹੱਥ ਬੰਨ੍ਹ ਕੇ, ਤੁਸੀਂ ਸਾਰੇ ਭਰਾ ਹੋ, ਕਿਰਪਾ ਕਰਕੇ। ਆਓ ਸਾਹਮਣੇ ਦੇਖੋ ਮੇਰੇ ਮਿੱਤਰੋ, ਫਿਰ ਕਹਿੰਦੇ ਕਬੱਡੀ ਪੈ ਰਹੀ ਹੈ। ਇਧਰ ਕਹਿੰਦੇ ਚਾਰ ਨੰਬਰ ਚਾਰਾਂ ਦੇ ਵਿੱਚੋਂ ਦੇਖਾਂਗੇ। ਉਹ ਕਹਿੰਦੇ ਵੀ ਤਰਪਾਲ ਦਾ ਜਦੋਂ ਪ੍ਰਬੰਧ ਕਰਦੇ ਨੇ, ਕਿਉਂਕਿ ਨਾ ਇਹ ਸਿਸਟਮ ਐਡਾ ਮਹਿੰਗਾ ਹੈ ਵੀ ਜੇ ਕਿਤੇ ਪ੍ਰੋਬਲਮ ਆ ਗਈ ਹੈ ਨਾ, ਮੇਰੀ ਬੇਨਤੀ ਹੈ, ਕੋਈ ਗੱਲ ਨਹੀਂ, ਤਰਪਾਲ ਸੋਹਣਾ ਮੰਗਾ ਲਾ ਕਿਸੇ ਤੋਂ ਹਨਾ। ਇਹ ਬਹੁਤ ਔਖੇ ਆ ਸਮਾਨ ਬਣਨੇ ਆ, ਬਹੁਤ ਔਖਾ ਐਡਾ ਸਿਸਟਮ ਖੜਾ ਕਰਨਾ ਅਸੀਂ ਤੈਨੂੰ ਸਮਝ ਲੂਗਾ। ਆਓ ਸਾਹਮਣੇ ਕਹਿੰਦੇ ਇਸ ਵੇਲੇ ਫਿਰ ਕਬੱਡੀ ਪੈ ਰਹੀ ਹੈ। ਫਿਰ ਕਹਿੰਦੇ ਚਾਰੇ ਤਿਆਰ ਬਰ ਤਿਆਰ ਨੇ। ਇਹ ਬੇਨਤੀ ਬੱਦਲਾਂ ਨੂੰ ਵੀ, ਜਿਹੜਾ ਕੰਮ ਟਾਈਮ ਤੇ ਹੋ ਜੇ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਹੱਥ ਬੰਨ੍ਹ ਕੇ ਬੇਨਤੀ ਸਾਰਿਆਂ ਨੂੰ। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਉਹ ਕਬੱਡੀ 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 ਕਬੱਡੀ।
ਇਹ ਆਵਾ ਰੇਡਰ ਤੋਂ ਗੁਣ ਲਿਆ ਕਰ, ਗੋਡੀ ਗਾਡੀ ਪਿਆ ਕਰ ਤੇ।
ਅਗਲੇ ਬੰਨੇ ਭਿੜ ਕੇ ਕਿੰਨੇ ਕੁ ਪਾਲੇਗਾ? ਭੈਣ ਆਪ ਦੀ ਨੀ ਲੰਬ ਉਨੀ ਤਾਂ ਤੁਹਾਡੀ ਮਿਹਨਤ ਨਹੀਂ, ਜੇ ਦਸ- ਪੰਜ ਕੌਡੀਆਂ ਅੱਗੇ ਹੋਣਾ ਪੈਗਾ ਤੁਸੀਂ ਤਾਂ ਭਾਵੇਂ ਚਲੋ।
ਓਏ ਯਾਰ ਗੱਲ ਬੀਟੀ ਬੰਦਾ ਫੜਨਾ ਤੇ ਬਾਹਲਾ ਕੋਈ।
ਭਲਵਾਨ ਜੀ, ਚੱਕਰ ਪਤਾ ਕੀ ਆ? ਬੀਟੀ ਦਾ ਇੱਕੋ ਕੰਮ ਆ, ਉਹਦੀਆਂ ਦੋ ਕੌਡੀਆਂ ਵੇਖਣਾ ਕਿੱਥੇ ਆ, ਕਿੱਥੇ ਆ, ਖੜਾ ਰਹਿ।
ਹਾਂ,
ਜਿੱਥੇ ਵੀ ਸੁੱਟੂਗਾ ਉੱਥੋਂ ਇੱਕ ਦਾ ਮਾਰਨ ਦੀ ਲੋੜ ਹੀ ਆ। ਜਿਹੜਾ ਦਾ ਤੂੰ ਫਾਈਨਲ ਮਾਰਤਾ, ਉਹ ਮੁੜ ਕੇ ਨਿਕਲਣਾ ਨਹੀਂ ਉੱਥੋਂ। ਪਾਵਰ ਵਾਲੇ ਨੇ ਕੱਢਣਾ ਦੂਜੇ ਦਾ ਸਪੀਡ ਨਾਲ।
ਹੁਣ ਨਾ ਮੱਖੀ ਇਹ ਭਲਾ ਕੀ ਕਰਦੇ ਵੇਖੀ, ਜਦੋਂ ਬੰਦਾ ਰੁਕ ਗਿਆ ਨਾ, ਡਰ ਡੱਕਤਾ ਉਹਨੇ ਬੰਦੇ ਨੂੰ, ਡੱਕਿਆ ਰਹਿਣ ਦੇ। ਉਹਦੀ ਜਦੋਂ ਡੱਕਿਆ ਨਾ, ਉਹਦੀ ਫਿਰ ਹੱਥਾਂ ਦੀ ਤੇ ਆਹ ਮੂਵਮੈਂਟ ਹੁੰਦੀ ਹੈ ਕਿੱਧਰ ਨੂੰ ਜਾਣਾ ਉਹਨੇ, ਉਹ ਤੁਸੀਂ ਮੂਵਮੈਂਟ ਨੋਟ ਨਹੀਂ ਜੇ ਕਰਦੇ। ਉੱਥੇ ਮੂਵਮੈਂਟ ਤੇ ਜੱਫਾ ਪੈਣਾ।
ਸਵੇਰੇ ਭਲਵਾਨਾ ਪੱਟਾਂ ਦੀ ਮਿਹਨਤ ਕਰਦਾ। ਜਿੰਨਾ ਤੇਰਾ ਮੈਚ ਹੈ ਨਾ, ਸਵੇਰੇ ਪੱਟਾਂ ਦੀ ਛੱਡ ਦਿਆ ਕਰ, ਸ਼ਾਮ ਨੂੰ ਮੈਚ ਤੋਂ ਬਾਅਦ ਪੱਟਾਂ ਦੀ ਕਰਿਆ ਕਰ। ਫੇਰ ਹੈ ਨਾ ਪਤਾ ਗੱਲ ਤੂੰ ਜੇ ਮੰਨ ਲਾ ਹੁਣ ਤੂੰ ਚਾਰ ਸੌ ਜਿਹੜੀਆਂ ਜਿਹੜੇ ਪਹਿਲਾਂ ਹੈ ਨਾ ਸਾਡੇ, ਜਿਹੜੇ ਪਹਿਲਾਂ ਮਤਲਬ ਲਾ ਲਾ ਵੀ ਜਿਹੜਾ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਦੀ ਗੱਲ ਤੈਨੂੰ ਦੱਸ ਦੇਣਾ, ਉਹ ਪਲੇਅਰ ਨਹੀਂ ਤੁਸੀਂ
ਤਿਆਰੀ ਉਸਤਾਦ ਨੇ ਕਹਿਣਾ ਤੂੰ ਡਾਊਨ ਹੀ, ਉਹਨੇ ਕਦੀ ਨਹੀਂ ਕਹਿਣਾ ਉਹਨੂੰ ਖੜਾ।
ਹੈ। ਨਹੀਂ, ਤੁਸੀਂ ਖੁਰਾਕ ਹੀ ਨਹੀਂ ਲੈਣੀ ਤੇ ਰਿਕਵਰੀ ਹੋਣੀ ਆ, ਤੁਸੀਂ ਖੁਰਾਕ ਹੀ ਨਹੀਂ ਲੈਣੀ।
ਇਹ ਅੱਜ ਤਾਂ ਇਹਨੂੰ ਆਪਾਂ ਇਸ਼ਾਰਾ ਕਰਨਾ ਭਰਾ, ਦੋ ਮੁੱਕੀਆਂ ਮਾਰ ਕੇ ਰੋਟੀ ਲੱਸੀ
ਸਵੇਰੇ ਥੋੜੀ ਵਾਰਮ ਅਪ ਕਰ ਲਾ, ਪੰਜ ਸੱਤ ਮਿੰਟ, ਦਸ ਮਿੰਟ ਪੂਰੇ ਵਾਰਮ ਅਪ ਕਰ ਲੈ, ਐਕਸਰਸਾਈਜ਼ਾਂ ਕਰ ਲਾ, ਸਾਰਾ ਕੱਢ।